ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੇ। ਖਬਰ Moga ਦੇ ਧਰਮਕੋਟ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਦੀ ਕੁੱਟਮਾਰ ਕੀਤੀ ਗਈ ਹੈ। school principal ਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। principal ਦੇ ਵੱਲੋਂ ਬੱਚਿਆਂ ਨੂੰ ਕੁੱਟਣ ਦੀ ਵੀਡੀਓ ਵੀ ਸਾਹਮਣੇ ਆਈ ਹੈ। ਬੱਚਿਆਂ ਨੂੰ ਲਾਈਨ ਵਾਈਜ਼ ਖੜਾ ਕਰਕੇ principal ਦੇ ਵੱਲੋਂ ਕੁੱਟਿਆ ਜਾ ਰਿਹਾ। ਸਕੂਲ ਮੈਨੇਜਮੈਂਟ ਨੇ principal ਨੂੰ ਹਾਲਾਂਕਿ ਨੌਕਰੀ ਤੋਂ ਕੱਢ ਦਿੱਤਾ ਹੈ। ਨਾਲ ਹੀ ਸਕੂਲ ਮੈਨੇਜਮੈਂਟ ਨੇ ਹੋਰ ਅਧਿਆਪਕਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਉਹ ਵੀ ਬੱਚਿਆਂ ਤੇ ਹੱਥ ਨਾ ਚੁੱਕਣ। ਹਾਲਾਂਕਿ ਇਹ ਵੀਡੀਓ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਖੁੱਲੇ ਸਕੂਲ ਦੇ ਵੇਲੇ ਦੀ ਹੈ, ਜੋ ਕਿ ਨੌਂ ਮਈ ਦੀ ਦੱਸੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਕਿ ਕਿਵੇਂ ਲਾਈਨ 'ਚ ਬੱਚਿਆਂ ਨੂੰ ਖੜਾ ਕੀਤਾ ਗਿਆ ਤੇ ਇਸੇ ਦੌਰਾਨ principal ਜੋ ਕਿ ਨਜ਼ਰ ਆ ਰਹੇ ਨੇ। school principal ਤੇ ਜਾਂ ਦਰਅਸਲ ਇਹ ਕੁੱਟਮਾਰ ਦੇ ਜੋ ਕਿ ਇਲਜ਼ਾਮ ਲੱਗੇ ਨੇ। ਲਾਈਨ ਦੇ ਵਿੱਚ, ਕਤਾਰ ਦੇ ਵਿੱਚ ਬੱਚੇ ਖੜੇ ਜਿਹੜੇ ਕਿ ਕਲਾਸਰੂਮ ਦੇ ਵਿੱਚ ਵੇਖੇ ਜਾ ਸਕਦੇ। ਇਸੇ ਦੌਰਾਨ ਹੀ principal ਦੇ ਵੱਲੋਂ ਬੱਚਿਆਂ ਨੂੰ ਕੁੱਟਣ ਦੀ ਜਿਹੜੀ ਕਿ ਇਹ ਵੀਡੀਓ ਸਾਹਮਣੇ ਹੈ, ਜਿਸ ਦੇ ਸਿੱਧੇ ਤੌਰ ਤੇ school principal ਤੇ ਇਹ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਬੱਚਿਆਂ ਨੂੰ ਲਾਈਨ ਵਾਈਜ਼ ਖੜਾ ਕਰਕੇ principal ਦੇ ਵੱਲੋਂ ਕੁੱਟਿਆ ਜਾ ਰਿਹਾ ਹੈ। ਹਾਲਾਂਕਿ ਸਕੂਲ ਮੈਨੇਜਮੈਂਟ ਦੇ ਵੱਲੋਂ ਉਸ ਤੋਂ ਬਾਅਦ ਕਾਰਵਾਈ ਵੀ ਕੀਤੀ ਗਈ ਹੈ। ਸਕੂਲ ਮੈਨੇਜਮੈਂਟ ਨੇ principal ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਸਿੰਗਲਾ ਜੁੜੇ ਹੋਏ ਨੇ। ਦੀਪਕ, ਇਸ ਵੀਡੀਓ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ ਜੋ ਅਸੀਂ ਵੇਖ ਪਾ ਰਹੇ ਹਾਂ? ਕਿਉਂਕਿ ਬੱਚੇ ਨੇ, ਨਾਬਾਲਗ ਨੇ, ਇਸ ਕਰਕੇ ਉਹਨਾਂ ਦੀਆਂ ਤਸਵੀਰਾਂ ਤੇ ਹੀ ਨਹੀਂ ਵਿਖਾ ਸਕਦੇ, ਇਸੇ ਕਰਕੇ ਅਸੀਂ ਬਲਰ ਕੀਤੀਆਂ ਹੋਈਆਂ ਨੇ। ਇਹ ਵੀਡੀਓ ਬਾਰੇ ਕੀ ਕੋਈ ਜਾਣਕਾਰੀ, ਕਦੋਂ ਦੀ ਇਹ ਵੀਡੀਓ ਹੈ ਤੇ ਵੀਡੀਓ ਸਾਹਮਣੇ ਆਉਣ ਦੇ ਬਾਅਦ ਕਦੋਂ ਇਹ ਪੂਰਾ ਐਕਸ਼ਨ ਹੋਇਆ?
ਦੇਖੋ ਪਰਮਿੰਦਰ, ਜਿਹੜੀ ਇਹ ਵੀਡੀਓ ਹੈ ਇਹ ਨੌ ਮਈ ਦੀ ਹੈ, ਯਾਨੀ ਕਿ ਗਰਮੀ ਦੀ ਛੁੱਟੀਆਂ ਤੋਂ ਪਹਿਲਾਂ ਦੀ ਹੈ, ਕਿਉਂਕਿ ਗਰਮੀ ਦੀਆਂ ਛੁੱਟੀਆਂ ਜਿਹੜੀਆਂ ਹੋਈਆਂ ਸੀ ਉਸ ਤੋਂ ਉੱਨੀ ਮਈ ਤੋਂ ਨੌ ਮਈ ਤੋਂ ਬਾਅਦ ਹੋਈਆਂ ਸੀਗੀਆਂ। ਇਹ ਨੌ ਮਈ ਦੀ ਵੀਡੀਓ ਹੈ। ਉਸ ਤੋਂ ਬਾਅਦ ਜਦੋਂ ਬੱਚਿਆਂ ਦੇ ਬੱਚਿਆਂ ਨੇ ਘਰੇ ਆ ਕੇ ਆਪਣੇ ਪੇਰੈਂਟਸ ਨੂੰ ਦੱਸਿਆ ਤੇ ਪੇਰੈਂਟਸ ਜਿਹੜੇ ਆ ਸਕੂਲ ਇਕੱਠਾ ਹੋ ਕੇ ਗਏ, ਪਰ ਉਹਨਾਂ ਨੇ ਇਸ ਚੀਜ਼ ਦੀ ਸ਼ਿਕਾਇਤ ਵੀ ਕੀਤੀ ਸੀ ਮੈਨੇਜਮੈਂਟ ਨੂੰ। ਲੇਕਿਨ ਉਸ ਤੋਂ ਬਾਅਦ ਕੁਝ ਦਿਨ ਜਿਹੜੇ ਆ principal ਸਕੂਲ ਨਹੀਂ ਆਏ ਸੀਗੇ, ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਗਰਮੀ ਦੀਆਂ ਛੁੱਟੀਆਂ ਹੋਣ ਕਰਕੇ ਇੱਕ ਇੱਕ ਮਹੀਨੇ ਜਿਹੜੀਆਂ ਛੁੱਟੀਆਂ ਹੋਈਆਂ, ਉਸ ਤੋਂ ਬਾਅਦ ਇੱਕ ਜੁਲਾਈ ਨੂੰ ਜਿਹੜੇ ਸਕੂਲ ਖੁੱਲੇ ਸੀ। ਜਦੋਂ ਬੱਚੇ ਦੁਬਾਰਾ ਫਿਰ ਸਕੂਲ ਗਏ ਤਾਂ ਬੱਚਿਆਂ ਨੇ ਆ ਕੇ ਦੱਸਿਆ ਕਿ ਮੈਡਮ ਹਜੇ ਵੀ ਸਕੂਲ ਦੇ ਵਿੱਚ ਨੇ, ਤੇ ਅਸੀਂ ਉਹ ਬੱਚੇ ਜਾਣ ਤੋਂ ਡਰਦੇ ਸੀਗੇ, ਜਿਸ ਨੂੰ ਲੈ ਕੇ ਫਿਰ ਪੇਰੈਂਟਸ ਜਿਹੜੇ ਮੈਨੇਜਮੈਂਟ ਕੋਲ ਗਏ ਸੀ ਔਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ principal ਨੂੰ ਜਾਂ ਤਾਂ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਜਾਂ ਫਿਰ ਬੱਚੇ ਸਕੂਲ ਨਹੀਂ ਆਉਣਗੇ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਕੀਤੀਆਂ ਗਈਆਂ ਤਾਂ ਉਸ ਤੋਂ ਬਾਅਦ ਜਿਹੜੇ ਆ principal ਨੂੰ ਸਕੂਲ ਦੇ ਵਿੱਚੋਂ ਹਟਾ ਦਿੱਤਾ ਗਿਆ ਸੀਗਾ। ਔਰ ਉਸ ਤੋਂ ਬਾਅਦ ਜਿਹੜੀ ਆ ਇਹ ਵੀਡੀਓ ਜਿਹੜੀ ਸਾਹਮਣੇ ਆਈ ਸੀਗੀ, ਇਹਦੇ ਸਾਫ਼ ਤੌਰ ਤੇ ਦਿਖ ਰਿਹਾ, ਕਿਉਂਕਿ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਨੌ ਮਈ ਨੂੰ ਜਦੋਂ ਇੱਕ ਕਲਾਸ
ਠੀਕ ਹੈ ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਕੂਲ ਦੇ ਚੇਅਰਮੈਨ ਰਾਣਾ ਬੱਸੀ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ news eighteen punjab ਤੇ। ਸਰ, ਤੁਹਾਡੇ ਤੋਂ ਵਿਸਥਾਰ ਦੇ ਨਾਲ ਜਾਣਨਾ ਚਾਹਾਂਗਾ ਕਿ ਆਖਰਕਾਰ ਇਹ ਕਦੋਂ ਦੀ ਇਹ ਪੂਰੀ ਵੀਡੀਓ, ਹਾਲਾਂਕਿ ਵੀਡੀਓ ਹੁਣ ਸਾਹਮਣੇ ਆਈ ਹੈ ਤੇ ਇਸ ਨੂੰ ਲੈ ਕੇ ਸਕੂਲ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਕੀ ਕੁਝ ਲਿਆ ਗਿਆ?
ਨਹੀਂ, ਵੀਡੀਓ ਜਿਹੜੀ ਇਹ ਮਈ ਦੀ ਆ
ਜੀ,
ਤੇ ਉਹਦੇ ਵਿੱਚ ਪਹਿਲਾਂ ਉਹਨੂੰ ਸਸਪੈਂਡ ਕਰਤਾ ਸੀ, ਬਾਅਦ ਦੇ ਵਿੱਚ ਫਿਰ ਦੁਬਾਰਾ ਉਹਨੂੰ ਹਟਾ ਦਿੱਤਾ, ਜੁਲਾਈ ਦੇ ਵਿੱਚ ਹਟਾ ਦਿੱਤਾ।
ਠੀਕ ਹੈ।
ਨਹੀਂ ਸਰ, ਇਹ ਇਹ ਜ਼ਰੂਰ ਜਿਹੜੇ ਵੀ ਦਰਸ਼ਕ ਦੇਖ ਰਹੇ ਹੋਣਗੇ, ਇਹ ਸਵਾਲ ਵੀ ਜ਼ਰੂਰ ਬਣਦਾ ਹੈ, ਕਿਉਂਕਿ ਜਿੱਥੋਂ ਤੱਕ ਨਜ਼ਰ ਆ ਰਿਹਾ ਹੈ ਕਿ ਸ਼ਾਇਦ ਇਹ school principal ਦੇ ਆਫਿਸ ਦੀ ਇਹ ਪੂਰੀ ਵੀਡੀਓ ਨਜ਼ਰ ਆ ਰਹੀ ਹੈ, ਤੇ ਆਖਿਰਕਾਰ ਕਿਉਂ ਕੁੱਟਮਾਰ ਕਿਉਂ ਕੀਤੀ ਗਈ, ਕੋਈ ਵਜ੍ਹਾ ਕੀ ਸਾਫ਼ ਹੋਈ?
ਪੇਰੈਂਟਸ ਨਾਲ ਗੱਲਬਾਤ ਹੋ ਗਈ, ਪੇਰੈਂਟਸ ਉਹ ਬੱਚਿਆਂ ਦਾ ਡਿਸਪਲਿਨ ਦੇ ਵਿੱਚ ਨਹੀਂ ਰਹਿੰਦੇ, ਬੱਚੇ ਹਲਤਾਂ ਕਰਦੇ ਸੀ ਕਲਾਸ ਦੇ ਵਿੱਚ ਨਾ, ਭੱਜੇ ਫਿਰਦੇ ਸੀ।
ਹੂੰ
ਉਹਨੇ ਕਲਾਸ ਦੇ ਵਿੱਚੋਂ ਸੱਦੇ, ਕਹਿੰਦੀ ਤੇ ਮੈਂ ਤਾਂ ਬੱਚਿਆਂ ਦੇ ਫਿਊਚਰ ਵਾਸਤੇ, ਉਹਨਾਂ ਦੇ ਵਾਸਤੇ, ਭਲੇ ਵਾਸਤੇ, ਕਹਿੰਦੀ ਮੈਂ ਤਾਂ ਉਹਨਾਂ ਨੂੰ ਡਰਾਵਾ ਦਿੱਤਾ। ਬਾਕੀ ਹੁਣ ਅਸੀਂ ਤਾਂ ਫਿਰ ਆਪ ਜਦੋਂ ਵੀਡੀਓ ਦੇਖੀ ਤੇ ਫਿਰ ਅਸੀਂ ਉਹਨੂੰ ਕਿਹਾ ਵੀ ਨਹੀਂ, ਅਸੀਂ ਤੈਨੂੰ ਨਹੀਂ ਕੰਟੀਨਿਊ ਨਹੀਂ ਕਰ ਸਕਦੇ।
ਜੀ ਨਹੀਂ ਸਰ, ਤੁਸੀਂ ਖੁਦ ਸਕੂਲ ਦੇ ਚੇਅਰਮੈਨ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਹ ਪਹਿਲੀ ਨਜ਼ਰ ਇਹ ਵੀਡੀਓ ਤੋਂ ਆ ਕੀ ਅਹਿਸਾਸ ਹੁੰਦਾ ਹੈ?
ਨਹੀਂ, ਵੀਡੀਓ ਤੇ ਇਹ ਤਾਂ ਨਹੀਂ, ਸਾਡਾ ਅਸੀਂ ਆਪ ਬੰਦ ਕੀਤਾ ਹੈ ਕਿਸੇ ਨੂੰ ਕੋਰ ਕੋਰ ਪਨਿਸ਼ਮੈਂਟ ਨਹੀਂ ਦੇਣੀ ਨਾ, ਤੇ ਉਸ ਤਰ੍ਹਾਂ ਹੋਰ ਪਨਿਸ਼ਮੈਂਟ ਬਹੁਤ ਹੁੰਦੀਆਂ ਆ, ਤੇ ਇਹ ਸਾਰਾ ਕਰਕੇ ਅਸੀਂ ਡਿਸੀਜਨ ਲਿਆ ਹੁਣ ਵੀ ਨਹੀਂ, ਅਸੀਂ ਜਾਣੀ ਵੀ ਨਹੀਂ ਤੇ ਉਹਨੂੰ ਰੱਖ, principal ਨੂੰ ਨਹੀਂ ਰੱਖਣਾ, ਅਸੀਂ ਹੋਰ principal ਹੁਣ ਲੱਭਾਂਗੇ।
ਹੂੰ ਜੀ ਨਹੀਂ, ਤਾਂ ਤੁਹਾਡੇ ਫਿਰ ਬਾਅਦ ਚ ਕੀ ਸਕੂਲ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਆਏ, ਮਾਪੇ ਆਏ, ਉਹਨਾਂ ਦੇ ਵੱਲੋਂ ਇਹ ਪੂਰੀ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਉਹਨਾਂ ਦਾ ਇਤਰਾਜ਼ ਜਤਾਇਆ ਜਾਂਦਾ, ਫਿਰ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ?
ਹਾਂਜੀ, ਬੱਚਿਆਂ ਦੇ ਮਾਂ-ਬਾਪ ਦਾ ਵੀ ਇਤਰਾਜ਼ ਸੀਗਾ ਵੀ ਇਹਨੂੰ ਨਾ ਰੱਖੋ ਹਨਾ, ਤੇ ਅਸੀਂ ਵੀ ਇਸ ਕਰਕੇ ਫਿਰ ਨਹੀਂ ਉਹਨੂੰ ਰੱਖਿਆ, ਕੱਢ ਦਿੱਤਾ।
ਹੂੰ
ਪਹਿਲਾਂ ਜਾਣੀ ਵੀ ਸਾਰਾ ਕੀਤਾ, ਪੇਰੈਂਟਸ ਨਾਲ ਡਿਸਕਸ ਕੀਤਾ ਤੇ ਇਸ ਕਰਕੇ ਉਹਨੂੰ ਹਟਾ ਦਿੱਤਾ।
ਜੀ ਨਹੀਂ ਸਰ, ਜਦੋਂ ਅਜਿਹੀ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਹਾਲਾਂਕਿ ਜ਼ਰੂਰ ਅਧਿਆਪਕਾਂ ਦੇ ਵੱਲੋਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਉਹ ਤਾਂ ਬੱਚਿਆਂ ਦੇ ਭਵਿੱਖ ਵਾਸਤੇ, ਫਿਊਚਰ ਵਾਸਤੇ ਅਜਿਹਾ ਕਰਦੇ ਨੇ ਉਹਨਾਂ ਨੂੰ ਸਮਝਾਉਣ ਦੀ, ਪਰ ਵੱਡਾ ਸਵਾਲ ਇਹ ਬਣਦਾ ਕਿ ਜੇਕਰ ਬੱਚੇ ਨੂੰ ਸਹੀ ਲਾਈਨ ਤੇ ਲੈ ਕੇ ਆਉਣਾ ਹੈ, ਸਮਝਾਉਣਾ, ਤਾਂ ਉਹਦਾ ਇੱਕ ਇੱਕੋ ਹੀ ਬਦਲ ਬਚਦਾ, ਇੱਕੋ ਤਰੀਕਾ ਬਚਦਾ ਕਿ ਇਸ ਤਰੀਕੇ ਨਾਲ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਜਾਵੇ।
ਨਹੀਂ, ਕੁੱਟ ਮਾਰਨੇ ਹੋਰ ਪਨਿਸ਼ਮੈਂਟ ਹੁੰਦੀਆਂ, ਬੰਦੇ ਨੂੰ ਰਿਟਨ ਐਕਸਰਸਾਈਜ਼ ਦੇ ਦਿਓ, ਕੋਈ ਹੋਰ ਗਰਾਊਂਡ 'ਚ ਗੇੜੇ ਲਵਾ ਲਓ, ਬਹੁਤ ਕੁਝ ਹੋ ਸਕਦਾ ਹਨਾ, ਤੇ ਕੁੱਟ ਮਾਰ ਵਾਲੀ ਤਾਂ ਨਹੀਂ ਕੋਈ ਵੀ, ਇਹ ਗਲਤ ਕਰਕੇ ਇਸ ਕਰਕੇ ਅਸੀਂ ਹਟਾਈ ਆ।
ਹੂੰ ਬਿਲਕੁਲ ਜੀ। ਠੀਕ ਹੈ, ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸਕੂਲ ਦੇ ਚੇਅਰਮੈਨ ਸਨ ਰਾਣਾ ਬੱਸੀ, ਉਹਨਾਂ ਦੇ ਵੱਲੋਂ ਜੇ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਜਦੋਂ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ, ਉਸ ਤੋਂ ਬਾਅਦ ਜਿਹੜੇ ਬੱਚਿਆਂ ਦੇ ਮਾਪੇ ਸਕੂਲ ਦੇ ਵਿੱਚ ਪਹੁੰਚਦੇ, ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾਂਦਾ ਹੈ, ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਤੇ ਹਾਲਾਂਕਿ ਉਸ ਤੋਂ ਬਾਅਦ ਚ ਪ੍ਰਸ਼ਾਸਨ ਦੇ ਵੱਲੋਂ, ਸਕੂਲ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਵੀ ਲਿਆ ਗਿਆ ਹੈ, principal ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਹੈ। ਦਰਅਸਲ ਮਈ ਮਹੀਨੇ ਦੀ ਜਿਹੜੀ ਕਿ ਪੂਰੀ ਵੀਡੀਓ ਦੱਸੀ ਜਾ ਰਹੀ, ਹਾਲਾਂਕਿ ਵੀਡੀਓ ਹੁਣ ਸਾਹਮਣੇ ਆਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਕਿ ਇਹ school principal ਦਾ ਜਿਹੜਾ ਕਿ ਆਫਿਸ ਹੀ ਨਜ਼ਰ ਆ ਰਿਹਾ, ਉੱਥੇ ਬੱਚਿਆਂ ਨੂੰ ਬੁਲਾਇਆ ਜਾਂਦਾ, ਲਾਈਨ ਦੇ ਵਿੱਚ ਖੜਾ ਕੀਤਾ ਜਾਂਦਾ ਤੇ ਇੱਕ ਇੱਕ ਕਰਕੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ। ਹਾਲਾਂਕਿ ਉਸ ਤੋਂ ਬਾਅਦ ਚ ਕਾਰਵਾਈ ਵੀ ਕੀਤੀ ਗਈ ਹੈ। ਦਰਅਸਲ ਆ ਸਾਡੇ ਨਾਲ ਖੁਦ ਸ਼ਿਕਾਇਤਕਰਤਾ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news eighteen punjab ਤੇ। ਸਰ, ਜੋ ਸਾਡੇ ਕੋਲ ਜਾਣਕਾਰੀ ਕਿ ਤੁਹਾਡੇ ਵੱਲੋਂ ਇਹ ਪੂਰੀ ਸ਼ਿਕਾਇਤ ਕੀਤੀ ਗਈ, ਉਸ ਤੋਂ ਬਾਅਦ 'ਚ ਇਹ ਪੂਰਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਤੇ ਕਾਰਵਾਈ ਵੀ ਕੀਤੀ ਗਈ ਹੈ, ਆ ਕੀ ਕਹਿਣਾ ਚਾਹੋਗੇ ਸਰ? ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਚ, ਹਾਲਾਂਕਿ ਉਸ ਤੋਂ ਬਾਅਦ ਚ ਕਾਰਵਾਈ ਵੀ ਕੀਤੀ ਗਈ, ਆ ਪੂਰਾ ਜਾਣਨਾ ਚਾਹਾਂਗੇ ਆਖਰਕਾਰ ਕਿਵੇਂ ਤੁਹਾਡੇ ਨੋਟਿਸ ਦੇ ਵਿੱਚ ਮਾਮਲਾ ਸਾਹਮਣੇ ਆਉਂਦਾ ਕਿ ਬੱਚਿਆਂ ਵੱਲੋਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ?
ਜੀ ਸਰ, ਇਹ ਹੈਗੀ ਜੀ ਨੌ ਮਈ ਦੀ ਗੱਲ ਹੈ ਜੀ।
ਠੀਕ ਹੈ।
ਨੌ ਮਈ ਨੂੰ ਬੱਚੇ ਸਕੂਲ ਗਏ ਤੇ ਬੱਚੇ ਕਿਤੇ ਸ਼ਰਾਰਤ ਕਰਦੇ ਸੀ ਕਲਾਸ, ਮਤਲਬ ਕਿ ਟੀਚਰ ਦੀ ਗੈਰ ਮੌਜੂਦਗੀ 'ਚ।
ਹੂੰ
ਤੇ principal ਮੈਡਮ ਕਿਤੇ ਕੈਮਰੇ ਸੀਸੀਟੀਵੀ ਰਾਹੀਂ ਦੇਖ ਰਹੀ ਸੀ ਵੀ ਬੱਚੇ ਸ਼ਰਾਰਤ ਕਰ ਰਹੇ ਕਲਾਸ 'ਚ।
ਜੀ।
ਤੇ ਮੈਡਮ ਨੇ ਖੁਦ ਦਫ਼ਤਰ 'ਚ ਬੱਚੇ ਬੁਲਾ ਕੇ ਤੇ ਬੱਚਿਆਂ ਨੂੰ ਇੱਦਾਂ ਬਹੁਤ ਕੁੱਟਮਾਰ ਕੀਤੀ ਜੀ। ਤੇ ਜਦੋਂ ਬੱਚੇ ਘਰ ਆਏ ਜੀ, ਉਹਨਾਂ ਨੇ ਆ ਕੇ ਦੱਸਿਆ ਜੀ, ਕਹਿੰਦੇ ਵੀ ਮੈਡਮ ਨੇ ਬਹੁਤ ਕੁੱਟਿਆ, ਵੀ ਮੈਂ ਕੱਲ੍ਹ ਤੋਂ ਸਕੂਲ ਨਹੀਂ ਜਾਣਾ। ਵੀ ਛੋਟਾ ਬੱਚਾ, ਫਿਫਥ ਕਲਾਸ ਦਾ ਬੱਚਾ ਮੇਰਾ, ਗੁੜੀਆ ਮੇਰੀ।
ਠੀਕ ਹੈ।
ਤੇ ਫਿਰ ਅਸੀਂ ਮੈਨੇਜਮੈਂਟ ਨੂੰ ਉਸੇ ਦਿਨ ਹੀ ਫੋਨ ਲਾਤਾ ਜੀ। ਉਹ ਕਹਿੰਦੇ ਵੀ ਸਾਨੂੰ ਸੋਮਵਾਰ ਤੱਕ ਟਾਈਮ ਦਿਓ, ਵੀ ਅਸੀਂ ਕਾਰਵਾਈ ਕਰਾਂਗੇ।
ਹੂੰ
ਸੋਮਵਾਰ ਉਹਨਾਂ ਸਾਨੂੰ ਸਕੂਲ ਬੁਲਾਇਆ, ਅਸੀਂ ਸਕੂਲ ਗਏ, ਅਸੀਂ ਕੈਮਰੇ ਚੈੱਕ ਕਰਵਾਏ ਜੀ। ਉਹਦੇ ਵਿੱਚ ਮੈਡਮ ਨੇ ਬਹੁਤ ਹੀ ਕੁੱਟਮਾਰ ਕੀਤੀ ਹੋਈ ਸੀਗੀ ਜੀ।
ਜੀ।
ਤੇ ਉਹ ਸਕੂਲ ਮੈਨੇਜਮੈਂਟ ਨੇ ਉਸ ਟਾਈਮ ਜੀ ਉਹ ਮੈਡਮ ਨੂੰ ਕੱਢਤਾ ਜੀ, ਉਸੇ ਟਾਈਮ ਇਮੀਡੀਏਟਲੀ ਜੀ।
ਠੀਕ ਹੈ।
ਫਿਰ ਜਦੋਂ ਉਸ ਤੋਂ ਬਾਅਦ ਜੂਨ ਦੀ ਛੁੱਟੀਆਂ ਹੋ ਗਈਆਂ ਜੀ।
ਜੀ।
ਛੁੱਟੀਆਂ ਤੋਂ ਬਾਅਦ ਜਦੋਂ ਬੱਚੇ ਫੇਰ ਗਏ ਜੀ ਸਕੂਲ, ਤੇ ਬੱਚੇ ਕਹਿੰਦੇ ਪਾਪਾ ਵੀ ਮੈਡਮ ਫੇਰ ਆ ਕੇ ਸਕੂਲ 'ਚ, ਵੀ ਮੈਂ ਨਹੀਂ ਕੱਲ੍ਹ ਤੋਂ ਜਾਇਆ ਕਰਨਾ।
ਹਾਂ।
ਅਸੀਂ ਫੇਰ ਮੈਨੇਜਮੈਂਟ ਨਾਲ ਗੱਲ ਕੀਤੀ। ਮੈਨੇਜਮੈਂਟ ਪਹਿਲਾਂ ਉਹ ਬਾਹਰ ਸੀਗੇ, ਉਹਨਾਂ ਦੇ ਇੱਕ ਐਮ ਡੀ ਸੀਗੇ ਰਾਣਾ ਰਾਣਾ ਬਾਸੀ।
ਜੀ।
ਉਹ ਕਹਿੰਦੇ ਜੀ ਤੁਹਾਨੂੰ ਮੈਨੇਜ ਕਰਨਾ ਪੈਣਾ, ਵੀ ਤੁਸੀਂ ਆਹ ਸਿਚੁਏਸ਼ਨ ਨੂੰ ਮੈਨੇਜ ਕਰੋ, ਅਗਾਂਹ ਬਦਲਾਂਗੇ। ਮੈਂ ਕਿਹਾ ਜੀ ਮੈਨੇਜ ਅਸੀਂ ਕਿੱਦਾਂ ਕਰੀਏ, ਸਾਡੇ ਬੱਚੇ ਡਰਦੇ ਸਕੂਲ ਹੀ, ਤੁਸੀਂ ਮੈਨੇਜ ਕਰੋ, ਮੈਂ ਕਿਹਾ ਜੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜੀ ਉਹ ਕਹਿੰਦੇ ਵੀ ਸਾਨੂੰ ਟਾਈਮ ਦਿਓ, ਐਂ ਕਰੋ ਜੀ। ਮੈਂ ਕਿਹਾ ਵੀ ਮੈਨੂੰ ਜਾਂ ਮੇਰੇ ਫਿਰ ਬੱਚੇ ਮੇਰੇ ਨਾਲ ਭੇਜ ਦਿਓ, ਬੱਚੇ ਡਰਦੇ ਸਕੂਲ ਨਹੀਂ ਆਉਂਦੇ। ਉਹਨਾਂ ਨੇ ਜੀ ਮੇਰੇ ਨਾਲ ਬੱਚੇ ਤੋਰ ਤੇ ਮੇਰੇ ਵੀ ਤੁਸੀਂ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਹੂੰ
ਉਸ ਤੋਂ ਬਾਅਦ ਜੀ ਫਿਰ ਮੈਂ ਪੁਲਿਸ ਕੰਪਲੇਂਟ ਕਰਾਈ ਜੀ।
ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਜੀ ਫਿਰ ਸਾਰੇ ਪੇਰੈਂਟਸ ਕੋਲ, ਮੇਰੇ ਕੋਲ ਵੀਡੀਓ ਸੀਗੀ ਜੀ, ਮੈਂ ਸਾਰੇ ਪੇਰੈਂਟਸ ਨੂੰ ਸੈਂਡ ਕੀਤੀ ਜੀ।
ਹੂੰ
ਫਿਰ ਸਾਰੇ ਪੇਰੈਂਟਸ ਇਕੱਠੇ ਹੋਏ ਤੇ ਫਿਰ ਸਾਰੇ ਪੇਰੈਂਟਸ ਦੇ ਨਾਲ ਉਹਨਾਂ ਦਬਾਅ ਨਾਲ ਹੀ ਫਿਰ ਸਕੂਲ ਨੇ ਜੀ ਮੈਡਮ ਨੂੰ ਸਸਪੈਂਡ ਕਰਤਾ ਜੀ।
ਮਤਲਬ ਤੁਹਾਡੇ ਤੁਹਾਡੇ ਕਿੰਨੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ?
ਮੇਰੇ ਦੋ ਬੇਟੀਆਂ ਪੜ੍ਹਦੀਆਂ ਜੀ ਇੱਥੇ।
ਅਤੇ ਜੋ ਹੀ ਤਸਵੀਰਾਂ ਦੇਖ ਰਹੇ ਹਾਂ ਕਿ ਇੱਕੋ ਕਲਾਸ ਦੇ ਬੱਚੇ ਸਨ ਜਿਨ੍ਹਾਂ ਨੂੰ ਕਿ principal ਦੇ ਬੁਲਾਇਆ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ?
ਨਹੀਂ ਜੀ, ਇਹ ਘੱਟੋ ਘੱਟ ਤਿੰਨ ਕਲਾਸ ਦੇ ਬੱਚਿਆਂ ਨੂੰ ਵਾਰੀ-ਵਾਰੀ ਬੁਲਾ ਕੇ ਕੁੱਟਿਆ ਗਿਆ ਜੀ, ਜਿਹੜੀ ਜਿਹੜੀ ਮੈਂ ਉੱਥੇ ਵੀਡੀਓ ਦੇਖ ਕੇ ਆਇਆ ਜੀ ਉਸ ਦਿਨ।
ਜੀ।
ਘੱਟੋ ਘੱਟ ਡੇਢ ਦੋ ਘੰਟੇ ਦੀ ਵੀਡੀਓ ਆ ਜੀ ਸਾਰੀ ਆ ਸਕੂਲ 'ਚ ਜੀ।
ਮਤਲਬ ਤੁਹਾਡੇ ਨੋਟਿਸ ਦੇ ਵਿੱਚ ਆਇਆ, ਉਸ ਤੋਂ ਬਾਅਦ ਤੁਸੀਂ ਹੋਰ ਵੀ ਪੇਰੈਂਟਸ ਦਾ, ਮਾਪਿਆਂ ਦਾ ਜਿਹੜਾ ਕਿ ਸਾਥ ਲਿਆ, ਫਿਰ ਪ੍ਰੈਸ਼ਰ ਬਿਲਟ ਹੁੰਦਾ ਹੈ, ਉਸ ਤੋਂ ਬਾਅਦ 'ਚ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ।
ਜੀ ਸਰ ਜੀ।
ਹਾਲਾਂਕਿ ਸਾਡੇ ਨਾਲ ਹੁਣੇ ਥੋੜਾ ਸਮਾਂ ਪਹਿਲਾਂ ਚੇਅਰਮੈਨ ਰਾਣਾ ਬਸਤੀ ਜੁੜੇ ਸਨ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਉਹਨਾਂ ਦਾ ਕਹਿਣਾ ਕਿ ਪਹਿਲਾਂ ਉਹਨਾਂ ਨੂੰ principal ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਬਰਖਾਸਤ ਕਰ ਦਿੱਤਾ ਗਿਆ, ਨੌਕਰੀ ਤੋਂ ਪੱਕਾ ਬਾਹਰ ਕੱਢਿਆ ਗਿਆ।
ਉਹ ਤਾਂ ਜੀ ਪਹਿਲਾਂ ਤਾਂ ਉਹ ਕੱਢਦੇ ਨਹੀਂ ਸੀਗੇ, ਜਦੋਂ ਪ੍ਰੈਸ਼ਰ ਪਿਆ ਜੀ ਪੇਰੈਂਟਸ ਦਾ ਫਿਰ ਉਹਨਾਂ ਨੇ ਕੱਢਿਆ ਜੀ। ਪਹਿਲਾਂ ਤੋਂ ਕਹਿੰਦੇ ਤੁਸੀਂ ਮੈਨੇਜ ਕਰੋ।
ਹੂੰ ਜੀ
ਜੀ ਜੀ।
ਹਾਂ ਬਿਲਕੁਲ ਸਰ, ਤੁਸੀਂ ਮਾਪੇ ਵੀ ਹੋ, ਤੁਹਾਡੇ ਬੱਚੇ ਜਿਹੜੇ ਕਿ ਸਕੂਲ ਦੇ ਵਿੱਚ ਪੜ੍ਹਦੇ ਨੇ, ਇੱਕ ਮਾਪੇ ਹੋਣ ਦੇ ਨਾਤੇ, ਇੱਕ ਪੇਰੈਂਟਸ ਹੋਣ ਦੇ ਨਾਤੇ ਕਿਵੇਂ ਸੋਚਦੇ ਹੋ? ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਬੱਚਿਆਂ ਨੇ ਘਰ ਆ ਕੇ ਦੱਸਿਆ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਖੌਫ, ਇੱਕ ਡਰ ਜਿਹੜਾ ਕਿ ਸਕੂਲ ਦੇ ਪ੍ਰਤੀ, ਇੱਕ ਟੀਚਰ ਦੇ ਪ੍ਰਤੀ ਪੈਦਾ ਹੋ ਜਾਂਦਾ ਇਸ ਤਰੀਕੇ ਨਾਲ ਜਦੋਂ ਬੱਚੇ ਦੇ ਨਾਲ ਹੁੰਦਾ ਹੈ, ਤਾਂ ਕਿਵੇਂ ਵੇਖਦੇ ਹੋ ਜਦੋਂ ਇਸ ਤਰੀਕੇ ਦੇ ਨਾਲ ਕਿਸੇ ਟੀਚਰ ਦੇ ਵੱਲੋਂ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਇੱਕ ਕਿੰਨਾ ਕੁ ਅਸਰ ਮਾਪਿਆਂ ਤੇ ਉਹਨਾਂ ਦੇ ਬੱਚਿਆਂ ਤੇ ਪੈਂਦਾ ਹੈ?
ਦੇਖੋ ਜੀ, ਬੱਚਿਆਂ ਤੇ ਅਸਰ ਬਹੁਤ ਪੈਂਦਾ ਜੀ, ਕਿਉਂਕਿ ਚਲੋ ਟੀਚਰ ਕੁੱਟੇ, ਕਲਾਸ ਟੀਚਰ ਕੁੱਟੇ, ਗੱਲ ਹੋਰ ਆ ਜੀ, ਹਨਾ ਜੀ, ਮਾੜਾ ਮੋਟਾ ਘੂਰ ਲਿਆ ਜੀ।
ਹੂੰ
ਜਦੋਂ ਖੁਦ ਇੱਕ principal ਜਿਹੜਾ ਮੇਨ ਹੈਡ ਹੀ ਕੁੱਟਣ ਲੱਗ ਗਿਆ ਜੀ, ਫਿਰ ਬੱਚੇ ਦਾ ਬਹੁਤ ਜ਼ਿਆਦਾ ਡਰ ਗਏ ਸੀਗੇ ਜੀ।
ਹੂੰ
ਉਸ ਤੋਂ ਬਾਅਦ ਜੀ ਬੱਚੇ ਦਾ ਕਹਿੰਦੇ ਡਰ ਦੇ ਨਾਲ ਸਕੂਲ ਹੀ ਨਹੀਂ ਜਾਣਾ, ਕਹਿੰਦੇ ਜਾਣਾ ਹੀ ਨਹੀਂ ਅਸੀਂ ਕਿਸੇ ਸਕੂਲ 'ਚ ਵੀ ਨਹੀਂ ਜਾਣਾ।
ਹੂੰ
ਵੀ ਬੱਚਿਆਂ ਨੂੰ ਚਲੋ ਸਜ਼ਾ ਹੁੰਦੀ ਹੈ, ਜੇ ਕੋਲ ਕੋਈ ਸਟੈਂਡਿੰਗ ਪੋਜੀਸ਼ਨ ਖੁਲਵਾ ਦਿਓ, ਕੁਛ ਵੀ ਕਰਾ ਦਿਓ ਤੁਸੀਂ ਮਾੜਾ ਮੋਟਾ।
ਹਾਂ, ਬਹੁਤ ਸਾਰੇ ਬਹੁਤ ਸਾਰੇ ਹੋਰ ਤਰੀਕੇ ਹੁੰਦੇ ਨੇ ਬੱਚੇ ਨੂੰ ਸਮਝਾਉਣ ਦੇ।
ਹਾਂਜੀ ਹਾਂਜੀ। ਇਸ ਲਈ ਮੇਰਾ ਤਾਂ ਇਹੀ ਕਹਿਣਾ ਜੀ, ਜੇ ਮਤਲਬ ਕਿ ਕੋਈ ਬੱਚਾ ਗਲਤੀ ਕਰਦਾ ਵਾ, ਸ਼ਰਾਰਤ ਕਰਦਾ, ਬੱਚੇ ਸ਼ਰਾਰਤ ਕਰਨਗੇ ਜੀ,
ਹੂੰ
ਵੀ ਉਹਨਾਂ ਨੂੰ ਕਿਤੇ ਕਿਸੇ ਤਰੀਕੇ ਨਾਲ ਸਮਝਾਇਆ ਜਾਵੇ, ਕੁੱਟਮਾਰ ਨਾ ਕੀਤੀ ਜਾਵੇ ਜੀ।
ਠੀਕ ਹੈ, ਠੀਕ ਹੈ ਜਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਜਰਨੈਲ ਸਿੰਘ ਸ਼ਿਕਾਇਤ ਕਰਤਾ, ਇਹਨਾਂ ਦੇ ਵੱਲ ਦਰਅਸਲ ਪੂਰੀ ਸ਼ਿਕਾਇਤ ਕੀਤੀ ਗਈ, ਮਾਮਲਾ ਸਾਹਮਣੇ ਲਿਆਂਦਾ ਗਿਆ। ਇਹਨਾਂ ਦੇ ਦੋ ਬੱਚੇ ਦਰਅਸਲ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ। ਬੱਚਿਆਂ ਦੇ ਵੱਲੋਂ ਹੀ ਉਹਨਾਂ ਨੂੰ ਘਰ ਜਾ ਕੇ ਦੱਸਿਆ ਗਿਆ ਕਿ principal ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਚ ਸਖਤ ਇਤਰਾਜ਼ ਜਤਾਇਆ ਗਿਆ, ਕਾਰਵਾਈ ਦੀ ਮੰਗ ਕੀਤੀ ਗਈ ਤੇ ਇਸ ਦੇ ਬਾਅਦ ਜਿਹੜਾ ਕਿ ਸਕੂਲ ਪ੍ਰਸ਼ਾਸਨ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਂਦੀ ਹੈ। school principal ਨੂੰ ਜਿਹੜਾ ਕਿ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਪਰ ਨਾਲ ਤੁਹਾਨੂੰ ਅਸੀਂ ਜੋ ਤਸਵੀਰਾਂ ਵਿਖਾ ਰਹੇ ਹਾਂ, ਦਰਅਸਲ Moga ਦੇ ਧਰਮਕੋਟ ਦੇ ਵਿੱਚ ਇੱਕ ਨਿੱਜੀ ਸਕੂਲ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਖ-ਵੱਖ ਕਲਾਸ ਦੇ, ਜਿਵੇਂ ਕਿ ਸ਼ਿਕਾਇਤਕਰਤਾ ਜਰਨੈਲ ਸਿੰਘ ਨੇ ਦੱਸਿਆ ਕਿ ਵੱਖ-ਵੱਖ ਕਲਾਸਾਂ ਦੇ ਬੱਚਿਆਂ ਨੂੰ ਜਿਹੜਾ ਕਿ principal ਦੇ ਵੱਲੋਂ ਦਫ਼ਤਰ ਦੇ ਵਿੱਚ ਬੁਲਾਇਆ ਜਾਂਦਾ ਹੈ, ਬਿਲਕੁਲ ਲਾਈਨ ਦੇ ਵਿੱਚ ਖੜਾ ਕੀਤਾ ਜਾਂਦਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ, ਲਾਈਨ ਦੇ ਵਿੱਚ ਖੜਾ ਕੇ ਉਸ ਤੋਂ ਬਾਅਦ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਵੱਡਾ ਕਦਮ ਚੁੱਕਿਆ ਗਿਆ। ਝੋਨੇ ਦੀ ਥਾਂ ਬਦਲਵੀਂ ਫਸਲ ਤੇ ਹੁਣ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਮਿਲਣਗੇ। ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਵੇਗੀ। ਸੀਐਮ ਮਾਨ ਨੇ ਖੇਤੀ ਵਿਭਿੰਨਤਾ ਨੂੰ ਲੈ ਕੇ ਖੇਤੀ ਮਹਿਕਮੇ ਦੇ ਨਾਲ ਵਿਚਾਰ ਚਰਚਾ ਕਰਨ ਦੇ ਮਗਰੋਂ ਦਰਅਸਲ ਇਹ ਨਿਰਦੇਸ਼ ਦਿੱਤੇ ਨੇ। ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਦੋ ਸੌ ਉਨਾਨਵੇਂ ਦਸ਼ਮਲਵ ਅੱਠ ਸੱਤ ਕਰੋੜ ਰੁਪਏ ਜਿਹੜੇ ਕਿ ਰੱਖੇ ਨੇ। ਵੱਧ ਤੋਂ ਵੱਧ ਪੰਜ ਹੈਕਟੇਅਰ ਤੱਕ ਰਕਬੇ ਤੇ ਕਿਸਾਨ ਇਹ ਲਾਭ ਲੈ ਸਕਣਗੇ। ਇਸ ਪਹਿਲ ਦਾ ਉਦੇਸ਼ ਪਾਣੀ ਵੀ ਜ਼ਿਆਦਾ ਖਪਤ ਵਾਲੇ ਝੋਨੇ ਦੀ ਥਾਂ ਹੋਰ ਫਸਲਾਂ ਦੀ ਕਾਸ਼ਤ ਲਈ ਉਤਸ਼ਾਹਿਤ ਕਰਨਾ ਹੈ। ਗੁਰਮੀਤ ਸਿੰਘ ਖੁੱਡੀਆਂ ਪ੍ਰੋਤਸਾਹਨ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਜੋ ਕਿ ਬਿਆਨ ਦਿੱਤਾ ਗਿਆ, ਪ੍ਰੋਤਸਾਹਨ ਰਾਸ਼ੀ ਸਿੱਧਾ ਲਾਭਪਾਤਰੀ ਕਿਸਾਨਾਂ ਦੇ ਬੈਂਕ ਖਾਤੇ ਦੇ ਵਿੱਚ ਦੋ ਬਰਾਬਰ ਕਿਸ਼ਤਾਂ ਦੇ ਵਿੱਚ ਪਾਈ ਜਾਵੇਗੀ। ਪਹਿਲੀ ਕਿਸ਼ਤ ਡਿਜੀਟਲ ਕ੍ਰੌਪ ਸਰਵੇ ਅਤੇ ਕ੍ਰਿਸ਼ੀ ਮੈਪਰ ਐਪ ਦੇ ਰਾਹੀਂ ਤਸਦੀਕ ਹੋਣ ਦੇ ਉਪਰੰਤ ਅਤੇ ਦੂਜੀ ਕਿਸ਼ਤ ਫਸਲ ਵੱਢਣ ਤੋਂ ਤੁਰੰਤ ਬਾਅਦ ਟ੍ਰਾਂਸਫਰ ਕਰ ਦਿੱਤੀ ਜਾਵੇਗੀ, ਕਿਉਂਕਿ ਇਹ ਵੱਡਾ ਮੁੱਦਾ ਹੈ ਜਿਹੜਾ ਕਿ ਪੰਜਾਬ ਦੇ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਹੈ, ਕਿਉਂਕਿ ਜਦੋਂ ਝੋਨੇ ਦੀ ਫਸਲ ਦਾ ਜ਼ਿਕਰ ਹੁੰਦਾ, ਜਿੱਥੇ ਕਿ ਪਾਣੀ ਦੀ ਬਾਕੀ ਫਸਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਖਪਤ ਹੁੰਦੀ ਹੈ, ਉੱਥੇ ਬਿਜਲੀ ਦੀ ਵੀ ਖਪਤ ਹੁੰਦੀ ਹੈ। ਤੇ ਲਗਾਤਾਰ ਹਾਲਾਂਕਿ ਇਸ ਗੱਲ ਦਾ ਜ਼ਰੂਰ ਸਰਕਾਰਾਂ ਦੇ ਵੱਲੋਂ ਅਪੀਲ ਵੀ ਕਿਸਾਨਾਂ ਨੂੰ ਕੀਤੀ ਜਾਂਦੀ ਹੈ ਕਿ ਜਿਹੜਾ ਕਿ ਫਸਲੀ ਚੱਕਰ ਨੂੰ ਅਪਣਾਓ, ਝੋਨੇ ਵਾਲੇ ਜਿਹੜੇ ਫਸਲੀ ਗੇੜ ਦੇ ਵਿੱਚੋਂ ਬਾਹਰ ਨਿਕਲਿਆ ਜਾਵੇ। ਹਾਲਾਂਕਿ ਇਸ ਦੇ ਦੂਜੇ ਪਾਸੇ ਗੱਲ ਕਿਸਾਨਾਂ ਦੇ ਤਰਕ ਦੀ ਕੀਤੀ ਜਾਵੇ ਤਾਂ ਕਿਸਾਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਹੋਰ ਕੋਈ ਫਸਲ ਬੀਜਦੇ ਹਾਂ ਤਾਂ ਉਸ ਤੇ ਕੋਈ ਐਮਐਸਪੀ ਨਹੀਂ ਮਿਲਦੀ, ਇਸ ਕਰਕੇ ਉਸ ਤੋਂ ਬਾਅਦ ਉਹਨਾਂ ਦੀ ਫਸਲ ਜਿਹੜੀ ਕਿ ਮੰਡੀਆਂ ਦੇ ਵਿੱਚ ਰੁਲਦੀ ਹੈ। ਇਹ ਤਰਕ ਕਿਸਾਨਾਂ ਵੱਲੋਂ ਦਿੱਤਾ ਜਾਂਦਾ ਹੈ। ਤੇ ਹੁਣ ਇਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ ਕਿ ਝੋਨੇ ਦੀ ਥਾਂ ਬਦਲਵੀਂ ਫਸਲ ਤੇ ਹੁਣ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦਿੱਤੇ ਜਾਣਗੇ ਕਿਸਾਨਾਂ ਨੂੰ। ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦੇਣ ਦਾ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ।
ਤੇ ਸਾਢੇ ਕੁ ਸਤਾਰਾਂ ਹਜ਼ਾਰ ਪਰ ਹੈਕਟੇਅਰ, ਜਿਹੜਾ ਸੱਤ ਹਜ਼ਾਰ ਪਰ ਏਕੜ, ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤੇ ਉਹਦੇ ਲਈ ਜੇ ਉਹਨੂੰ ਛੱਡਦਾ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਤੇ ਚੰਗੀ ਹੋਈ ਹੈ। ਉਹਨਾਂ ਨੇ ਭਰੋਸਾ ਦਿੱਤਾ, ਉਹ ਕਹਿੰਦੇ ਫੇਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ।
ਫਸਲਾਂ ਦੇ ਉੱਤੇ ਫਿਰ
ਤੇ ਸਾਢੇ ਕੁ ਸਤਾਰਾਂ ਹਜ਼ਾਰ ਪਰ ਹੈਕਟੇਅਰ, ਜਿਹੜਾ ਸੱਤ ਹਜ਼ਾਰ ਪਰ ਏਕੜ, ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤੇ ਉਹਦੇ ਲਈ ਜੇ ਉਹਨੂੰ ਛੱਡਦਾ ਉਸ ਪਾਸੇ।
ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ ਦਾ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ ਸਰਕਾਰ ਦੇ ਨੂੰ ਕਿ ਆਖਰਕਾਰ ਇਹਨਾਂ ਚੀਜ਼ਾਂ ਤੋਂ ਬਾਹਰ ਹੋਣਾ ਚਾਹੀਦਾ? ਫਸਲ ਦੀ ਵਿਭਿੰਨਤਾ ਦੀ ਗੱਲ ਕੀਤੀ ਗਈ ਹੈ ਕਿ ਅਗਰ ਝੋਨੇ ਦੀ ਥਾਂ ਤੇ ਕੋਲ ਨੇ ਤੇ ਸਾਢੇ ਸਤਾਰਾਂ ਹਜ਼ਾਰ ਰੁਪਏ ਜਿਹੜਾ ਹੈਕਟਰ ਹਿਸਾਬ ਦਿੱਤਾ ਜਾਏਗਾ।
ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ, ਵੈਸੇ ਤਾਂ ਸਲਾਹੁਣਯੋਗ ਆ, ਪਰ ਜੇ ਅਮਲੀ ਰੂਪ ਦੇ ਵਿੱਚ ਇਸ ਨੂੰ ਅਪਣਾਇਆ ਜਾਵੇ, ਜਿਸ ਤਰ੍ਹਾਂ ਕਿ ਪਿਛਲੇ ਸਮੇਂ 'ਚ ਇਹਨਾਂ ਨੇ ਬੀਆਂ ਤੇ ਸਬਸਿਡੀ ਦਿੱਤੀ ਆ, ਉਹ ਵੀ ਕਿਸਾਨ ਤੇ ਨਹੀਂ ਪਹੁੰਚੀ। ਪਰ ਜਿਹੜੀ ਬਦਲਵੀਂ ਫਸਲ ਦੀ ਗੱਲ ਆ, ਕਿਸਾਨ ਜੋ ਵੀ ਸਰਕਾਰ ਕਹਿੰਦੀ ਹੈ ਨਾਲ ਸਹਿਮਤ ਆ, ਕਿਸਾਨ ਸਾਥ ਦਿੰਦਾ। ਜਿਸ ਤਰ੍ਹਾਂ ਕਿ ਪਾਣੀ ਦੇ ਸੰਬੰਧ ਵਿੱਚ ਪਾਣੀ ਥੱਲੇ ਚਲੇ ਗਏ, ਕਿਸਾਨ ਨੂੰ ਦਸ ਜੂਨ ਤੋਂ ਝੋਨਾ ਲਾਉਣ ਨੂੰ ਕਿਹਾ ਤੇ ਕਿਸਾਨ ਨੇ ਸਰਕਾਰ ਦਾ ਸਾਥ ਦਿੱਤਾ, ਉਹ ਪਾਲਿਸੀ ਅਪਣਾਈ ਗਈ। ਸੋ ਇਸੇ ਤਰ੍ਹਾਂ ਜੇ ਸਰਕਾਰ ਇਹ ਤੇ ਸੰਜੀਦਾ ਇਹ ਚਾਹੁੰਦੀ ਆ ਕਿ ਝੋਨੇ ਚੋਂ ਕੱਢਿਆ ਜਾਵੇ, ਕਿਸਾਨ ਬਿਲਕੁਲ ਝੋਨਾ ਛੱਡਣ ਨੂੰ ਤਿਆਰ ਹੈ, ਕਿਸਾਨ ਦੀ ਮਜਬੂਰੀ ਆ, ਕਿਉਂਕਿ ਹੋਰ ਕੋਈ ਵੀ ਜਿਹੜੀ ਫਸਲ ਆ ਉਹ ਇਹਦੇ ਬਰਾਬਰ ਦੀ ਆਮਦਨ ਹੈ ਨਹੀਂ ਉਹਦੀ। ਜੇ ਆਮਦਨ ਰੇਟ ਮੁਕੱਰਰ ਵੀ ਕਰਦੇ ਆ ਤੇ ਮਾਰਕੀਟਿੰਗ ਨਹੀਂ ਸਹੀ ਹੋ ਰਹੀ। ਪਰ ਐਰਕੀ ਜੋ ਦੇਖਿਆ ਜਾਵੇ, ਜਿਵੇਂ ਸੋਕੇ ਦੇ ਹਾਲਾਤ ਚੱਲ ਰਹੇ ਆ, ਮੂੰਗੀ ਦੀ ਫਸਲ ਨੂੰ ਬਹੁਤ ਵੱਡੀ ਸੋਕੇ ਦੀ ਮਾਰ ਪਈ ਆ ਤੇ ਨਾਲ ਹੀ ਜਿਵੇਂ ਮੱਕੀ ਸੀ, ਮੱਕੀ ਕਿਸਾਨਾਂ ਨੇ ਕਾਫੀ ਬਿਜਾਂਦ ਕੀਤੀ ਹੋਈ ਸੀ, ਮੱਕੀ ਨੂੰ ਦਾਣਾ ਨਹੀਂ ਪੂਰਾ ਪਿਆ ਜਿਹੜਾ ਸੋਕਾ ਕਰਕੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਦੀ ਬਾਂਹ ਫੜਨ ਦੀ ਲੋੜ ਆ। ਜਿੱਥੇ ਸੋਕੇ ਦਾ ਮਸਲਾ, ਭਾਵੇਂ ਝੋਨਾ ਸਰਕਾਰ ਨੇ ਚਲੋ ਹੁਣ ਝੋਨਾ ਲੱਗ ਚੁੱਕਾ, ਸੀਜ਼ਨ ਜਿਹੜਾ ਇਹ ਆਫ ਤੇ ਆ ਗਿਆ ਝੋਨੇ ਦੀ ਲਵਾਈ ਦਾ, ਤੇ ਸਰਕਾਰ ਨੇ ਲੇਟ ਜਿਹੜਾ ਫੈਸਲਾ ਲਿਆ ਤੇ ਅਗਲੇ ਸੀਜ਼ਨ ਵਾਸਤੇ ਕਿਸਾਨ ਇਹਦੇ ਲਈ ਸੋਚਣ ਲਈ ਮਜਬੂਰ ਹੋਣਗੇ। ਪਰ ਜੇ ਕਿਸਾਨ ਸਰਕਾਰ ਪੂਰਾ ਉਤਰਦੀ ਆ ਜੋ ਫੈਸਲਾ ਲੈਂਦੀ ਆ ਤੇ ਕਿਸਾਨ ਇਹ ਅਪਣਾਉਣ ਨੂੰ ਤਿਆਰ ਆ, ਕਿਉਂਕਿ ਕਿਸਾਨ ਨੂੰ ਝੋਨੇ ਦੇ ਵਿੱਚ ਬੜੀਆਂ ਮੁਸ਼ਕਲਾਂ ਆ ਰਹੀਆਂ। ਜਿਸ ਤਰ੍ਹਾਂ ਇਹ ਸੀਜ਼ਨ ਦੇ ਵਿੱਚ ਤੁਸੀਂ ਦੇਖਿਆ ਬਿਜਲੀ ਵੀ ਪੂਰੀ ਨਹੀਂ ਮਿਲ ਰਹੀ, ਬਾਰਿਸ਼ ਨਹੀਂ ਹੋਈਗੀ ਤੇ ਕਿਸਾਨ ਦਾ ਬਹੁਤ ਭਾਰੀ ਖਰਚਾ ਆ ਰਿਹਾ ਝੋਨੇ ਤੇ।
ਬਿਲਕੁਲ ਦੇਖਿਆ ਕਿਸਾਨ ਆਗੂ ਕਹਿ ਰਹੇ ਨੇ ਬਿਲਕੁਲ ਅਸੀਂ ਅਗਲੀ ਵਾਰ ਜਿਹੜੀ ਇਸ ਗੱਲ ਤੇ ਵਿਚਾਰ ਕਰ ਸਕਦੇ ਹਾਂ, ਲੇਕਿਨ ਸਰਕਾਰ ਆ ਬਣਦਾ ਮੁਆਵਜ਼ਾ ਤੱਕ ਕਈ ਕਿਸਾਨਾਂ ਤੱਕ ਨਹੀਂ ਪਹੁੰਚਿਆ। ਉਹਨੇ ਕਿਹਾ ਮੂੰਗੀ ਦੀ ਫਸਲ ਉਹਦਾ ਵੀ ਭਾਅ ਦੇਵੇ ਤੇ ਸਾਨੂੰ ਲਿਖਤੀ ਰੂਪ ਤੇ ਗੱਲਾਂ ਸਾਡੇ ਨਾਲ ਤੈਅ ਹੋਣ ਤਾਂ, ਲੇਕਿਨ ਕਿਸਾਨ ਵੀ ਕਿਤੇ ਨਾ ਕਿਤੇ ਸਰਕਾਰ ਦੀ ਇਸ ਗੱਲ ਨਾਲ ਸਹਿਮਤ ਹੁੰਦੇ ਦਿਖਾਈ ਦਿੰਦੇ ਨੇ।
ਕਿਸਾਨ ਸਾਡੇ ਨਾਲ ਮੌਜੂਦ ਨੇ, ਲੋ ਲੋਕ ਜਿਹੜੇ ਖੇਤੀ ਕਰਦੇ ਨੇ, ਤਾਂ ਗਰਾਊਂਡ ਦੇ ਉੱਪਰ ਇਹਨਾਂ ਦਾ ਕੀ ਖਿਆਲ ਆ? ਬਾਈ ਜੀ, ਕੀ ਨਾਮ ਆਪਣਾ?
ਜਗਵੀਰ ਸਿੰਘ ਆ ਜੀ।
ਜਗਵੀਰ ਜੀ, ਕਿੰਨੀ ਫਸਲ ਦੀ ਤੁਸੀਂ ਖੇਤੀ ਕਰਦੇ ਹੋ?
ਮੈਂ ਕਰ ਰਿਹਾ ਸੌ ਵਿੱਘੇ ਦੇ ਵਿੱਚ ਕਰ ਰਿਹਾ ਹਾਂ।
ਤਾਂ ਹੁਣ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ, ਕਹਿੰਦੇ ਝੋਨੇ ਦੀ ਫਸਲ ਅਗਰ ਨਹੀਂ ਬੀਜੋਗੇ, ਕੋਈ ਹੋਰ ਬਦਲਵੀਂ ਫਸਲ ਬੀਜੋਗੇ ਤਾਂ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ ਸੱਤ ਹਜ਼ਾਰ ਪਰ ਏਕੜ, ਸਾਢੇ ਸਤਾਰਾਂ ਹਜ਼ਾਰ ਰੁਪਇਆ ਪਰ ਹੈਕਟੇਅਰ। ਇਹ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਮੰਨਦੇ ਹਾਂ ਜੀ ਇਸ ਫੈਸਲੇ ਨੂੰ ਅਸੀਂ। ਪਾਣੀ ਆ ਜਿਹੜਾ ਸਾਡਾ ਬਹੁਤ ਨੀਚੇ ਜਾ ਰਿਹਾ ਜੀ। ਜੇ ਸਰਕਾਰ ਇਹੋ ਜਿਹੇ ਫੈਸਲਿਆਂ 'ਤੇ ਕੰਮ ਕਰੂਗੀ, ਅਸੀਂ ਸਰਕਾਰ ਦੇ ਨਾਲ ਨਾਲ ਖੜ੍ਹੇ ਆਂਗੇ, ਇਹੋ ਜਿਹੇ ਬਦਲਾਅ 'ਚ ਅਸੀਂ ਨਾਲ ਚੱਲਾਂਗੇ। ਅਤੇ ਐਤਕੀ ਵੀ ਮੈਂ ਮੰਨ ਲਓ ਬਦਲ ਕੇ ਛੱਬੀ ਝੋਨਾ ਲਾਇਆ ਗਾ। ਪਹਿਲਾਂ ਊਸ਼ਾ ਲਾਉਂਦੇ ਸੀਗੇ, ਐਤਕੀ ਸਾਰਾ ਮੈਂ ਛੱਬੀ 'ਤੇ ਇੱਕ ਸੌ ਇਕੱਤੀ ਝੋਨਾ ਲਾਇਆ ਬਦਲ ਕੇ ਸਰਕਾਰ ਦੇ ਕਹਿਣ ਮੁਤਾਬਕ। ਮੈਂ ਇੱਕ ਮਹੀਨਾ ਲੇਟ ਲਾਈ ਆ ਦੂਜਿਆਂ ਦੂਜੇ ਕਿਸਾਨਾਂ ਨਾਲੋਂ ਜੀਰੀ। ਜੀਰੀ ਬਰਾਬਰ ਆਉਣੀ ਹੈਗੀ, ਸਾਰਿਆਂ ਦੇ ਇਕੱਠੀ ਆਉਣੀ ਹੈਗੀ, ਇਕੱਠੀ ਨਾਲ ਨਿਕਲਣੀ ਹੈਗੀ, ਵਧੀਆ ਜੀਰੀ ਆਉਣੀ ਹੈਗੀ।
ਲੱਗਦਾ ਕਿ ਜਿਵੇਂ ਪਾਣੀ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ, ਤਾਂ ਪਾਣੀ ਨੂੰ ਬਚਾਉਣ ਦੇ ਲਈ ਇੱਕ ਵੱਡਾ ਉਪਰਾਲਾ ਜਿਹੜਾ ਕਰਨਾ ਚਾਹੀਦਾ ਕਿਸਾਨਾਂ ਨੂੰ।
ਬਹੁਤ ਹਾਂ ਜੀ ਹਾਂ, ਬਿਲਕੁਲ ਕਰਨਾ ਚਾਹੀਦਾ, ਕਿਸਾਨਾਂ ਨੂੰ ਸਾਥ ਦੇਣਾ ਚਾਹੀਦਾ ਸਰਕਾਰ ਦਾ, ਅਤੇ ਸਰਕਾਰ ਨੂੰ ਵੀ ਇਸ 'ਤੇ ਮੁਆਵਜ਼ੇ ਨੂੰ ਥੋੜ੍ਹਾ ਵਧਾਉਣਾ ਚਾਹੀਦਾ ਗਾ, ਕਿਉਂਕਿ ਸੱਤ ਹਜ਼ਾਰ ਨਾਲ ਕੋਈ ਜ਼ਿਆਦਾ ਨਹੀਂ ਮਤਲਬ ਕਿਸਾਨ ਦਾ ਸਰਨਾ। ਜਿਹੜਾ ਝੋਨਾ ਗਾ ਉਹ ਵੱਧ ਨਿਕਲਦਾ ਅਤੇ ਦੂਜੀਆਂ ਫਸਲਾਂ ਘੱਟ ਨਿਕਲਦੀਆਂ ਨੇ।
ਹੋਰ ਕਿਹੜੀ ਫਸਲ ਤੁਸੀਂ ਅਗਰ ਗੱਲ ਕਰੋ ਤਾਂ ਇਹ ਸੀਜ਼ਨ 'ਚ ਝੋਨੇ ਦੀ ਬਜਾਏ ਕਿਹੜੀ ਫਸਲ ਬਦਲਾਅ ਦੇ ਵਿੱਚ ਆ ਸਕਦੀ ਹੈ?
ਬਦਲਾਅ 'ਚ ਤਾਂ ਇਹੀ ਮੱਕੀ ਅਤੇ ਮੂੰਗੀ ਹੋ ਗਈ ਜੀ, ਨਰਮਾ ਨੁਰਮਾ ਵੀ ਹੋ ਸਕਦਾ ਗਾ ਜਾਂ ਮੂੰਗਫਲੀ ਵੀ ਹੋ ਸਕਦੀ ਹੈਗੀ।
ਹੁਣ ਜਿਵੇਂ ਮੂੰਗੀ ਦੀ ਫਸਲ ਬੀਜਣੀ ਆ, ਉਹਦੇ ਪਰ ਐਮ ਐਸ ਪੀ ਵੀ ਹੈਗੀ ਹੈ।
ਪਰ ਉਹਨਾਂ ਦੇ ਐਮ ਐਸ ਪੀ ਵਗੈਰਾ ਪ੍ਰੋਪਰ ਮਿਲਦੀ ਨਹੀਂ ਜੀ, ਹੈਗੀ ਆ ਪਰ ਮਿਲਦੀ ਨਹੀਂ, ਕਿਸਾਨਾਂ ਨੂੰ ਪ੍ਰੋਪਰ ਮਿਲ ਨਹੀਂ ਰਹੀ। ਜਿਹੜੀ ਮੂੰਗੀ 'ਤੇ ਐਮ ਐਸ ਪੀ ਆ, ਉਹ ਜਦੋਂ ਲੈ ਕੇ ਜਾਂਦੇ ਨੇ ਉਦੋਂ ਉੱਥੇ ਮਿਲਦੀ ਨਹੀਂ, ਉਦੋਂ ਕੁਛ ਉਹਦੇ 'ਚ ਕੁਛ ਕਹਿੰਦੇ ਨੇ ਡਿਸਕਲਰ ਆ, ਫਲਾਣਾ ਧਮਕਾਣਾ।
ਇਸ ਵਾਰ ਤਾਂ ਕਹਿੰਦੇ ਮੱਕੀ ਦਾ ਵੀ ਜਿਵੇਂ ਅਚਾਰ ਵਗੈਰਾ ਪੈਂਦਾ, ਉਹ ਤਾਂ ਕੀਮਤ ਵਧੀਆ ਹੋਣ ਲੱਗ ਗਈ।
ਕੀਮਤ ਤਾਂ ਵਧੀਆ ਹੋਣ ਲੱਗ ਗਈ, ਪਰ ਨੁਕਸਾਨ ਵੀ ਬਹੁਤ ਹੋ ਰਿਹਾ ਜੀ। ਮੀਂਹ ਹੋ ਜਾਂਦਾ, ਮੀਂਹ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ।
ਪਰ ਜੇ ਸੱਤ ਹਜ਼ਾਰ ਪਰ ਏਕੜ ਮੁਆਵਜ਼ਾ ਮਿਲੇ ਫਿਰ ਖੁਸ਼ ਹੋਣ ਲੱਗਦਾ ਵੀ ਹਾਂ ਕਿਸਾਨ ਝੋਨੇ ਤੋਂ ਬਦਲਾਅ ਕਰ ਲੈਣਗੇ।
ਹਾਂ, ਫਿਰ ਫਿਰ ਫਾਇਦਾ ਬਿਲਕੁਲ ਕਰੂਗਾ ਜੀ। ਐਤਕੀ ਬਹੁਤ ਕਰਿਆ ਜੀ ਕਿਸਾਨਾਂ ਨੇ, ਬਦਲਾਅ ਬਹੁਤ ਕਰਿਆ, ਗਾਹਾਂ ਵੀ ਕਰੂਗਾ।
ਬਾਈ ਜੀ ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਅਮਰਤ ਸਿੰਘ।
ਅਮਰ ਜੀ, ਕਿੰਨੀ ਖੇਤੀ ਕਰਦੇ ਹੋ?
ਮੈਂ ਥੋੜ੍ਹੀ ਜਿਹੀ ਖੇਤੀ ਕਰਦਾ, ਛੋਟਾ ਕਿਸਾਨ ਹਾਂ।
ਛੋਟਾ ਕਿਸਾਨ, ਪਰ ਅਗਰ ਇਹ ਵੱਡਾ ਉਪਰਾਲਾ ਕਰ ਲਓ ਲੱਗਦਾ ਕਿ ਫਾਇਦਾ ਹੋਊਗਾ? ਕਿਉਂਕਿ ਜਿਹੜੀ ਝੋਨੇ ਦੀ ਫਸਲ ਹੈ ਇਹਦੀ ਸਭ ਤੋਂ ਵੱਡੀ ਦਿੱਕਤ ਪਰਾਲੀ ਦੀ ਆ ਜਾਂਦੀ ਹੈ, ਉਹ ਬਾਅਦ ਚ ਸਮੱਸਿਆ ਆਉਂਦੀ ਹੈ।
ਨਹੀਂ, ਫਾਇਦਾ ਹੋਣੀ ਹੋਣਾ ਜੀ ਉਹਦਾ, ਜਦੋਂ ਪਰਾਲੀ ਪਰਾਲੀ ਤਾਂ ਥੋੜ੍ਹੀ ਹੀ ਹੁੰਦੀ ਹੈ, ਇੰਨੀ ਕੋਈ ਜ਼ਿਆਦਾ ਪਰਾਲੀ ਨਹੀਂ ਹੁੰਦੀ।
ਠੀਕ ਹੈ।
ਹਾਂ, ਮੈਂ ਵੀ ਬਦਲਾਅ ਹੋਵੇ ਚੰਗੀ ਗੱਲ ਆ ਵੀ।
ਇਹ ਜਿਹੜਾ ਮੁਆਵਜ਼ਾ ਮਿਲ ਰਿਹਾ ਸੱਤ ਹਜ਼ਾਰ, ਉਹਦੇ ਨਾਲ ਲੱਗਦਾ ਕਿ ਇੱਕ ਪਾਸੇ ਤਾਂ ਆਪਾਂ ਮੱਕੀ ਵਰਗੀ ਫਸਲ ਬੀਜਾਂਗੇ, ਵੇਚਾਂਗੇ, ਉਹਦੇ 'ਚ ਵੀ ਉਹ ਤੋਂ ਬਾਅਦ ਮੁਆਵਜ਼ਾ ਮਿਲ ਜੂਗਾ, ਬਰਾਬਰ ਪਹੁੰਚ ਜੂ ਕਹਾਣੀ?
ਨਹੀਂ, ਮੁਆਵਜ਼ੇ ਦੀ ਗੱਲ ਆ ਨਾ, ਉਹ ਪਹੁੰਚਦਾ ਨਹੀਂ ਕਿਸਾਨਾਂ ਤੱਕ। ਜਦੋਂ ਪਹੁੰਚੂਗਾ ਫੇਰ ਇਹ ਗੱਲ ਬਣਨੀ ਹੈ।
ਠੀਕ ਹੈ।
ਜਦੋਂ ਪਹੁੰਚੇ ਉੱਥੇ ਅਫਸਰਾਂ ਤਾਹਾਂ ਥੱਲੇ ਤੱਕ ਆਵੇ, ਮੰਨ ਲਓ ਅਕਬਰਪੁਰ ਤੱਕ ਆਵੇ, ਫੇਰ ਹੀ ਫਾਇਦਾ ਹੋਣਾ। ਜੇ ਉਹ ਤਾਹਾਂ ਰਹਿ ਗਿਆ, ਮੰਨ ਲਓ ਤਹਿਸੀਲਦਾਰਾਂ ਲਵੇ ਰਹਿ ਗਿਆ, ਪਟਵਾਰੀਆਂ ਲਵੇ ਰਹਿ ਗਿਆ, ਫਿਰ ਤਾਂ ਕਿਸਾਨ ਨੂੰ ਕੋਈ ਫਾਇਦਾ ਨਹੀਂ ਹੋਣਾ ਉਹਦਾ।
ਠੀਕ ਹੈ। ਕਿਸਾਨਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਤੇ ਨਾਲ ਦੇ ਨਾਲ ਇੱਕ ਅਪੀਲ ਵੀ ਰੱਖੀ ਹੈ ਕਿ ਸੱਤ ਹਜ਼ਾਰ ਭਾਵ ਸਾਢੇ ਸਤਾਰਾਂ ਹਜ਼ਾਰ ਜਿਹੜਾ ਕਿ ਹੈਕਟੇਅਰ ਦਾ ਜਿਹੜਾ ਮੁਆਵਜ਼ਾ, ਉਹ ਕਿਤੇ ਨਾ ਕਿਤੇ ਕਿਸਾਨ ਉਹਨੂੰ ਘੱਟ ਕਹਿ ਰਹੇ ਨੇ। ਅਗਰ ਅਸੀਂ ਝੋਨੇ ਦੀ ਫਸਲ ਨਹੀਂ ਬੀਜਦੇ, ਬਦਲਵੀਂ ਫਸਲ ਬੀਜਦੇ ਆ, ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਉੱਨੀ ਇੱਕੀ ਘਾਟਾ ਪਊਗਾ। ਦਸ ਹਜ਼ਾਰ ਰੁਪਇਆ ਦੇ ਲਗਭਗ ਜਿਹੜਾ ਹੈਗਾ ਪਰ ਏਕੜ ਕਿਸਾਨ ਮੰਗ ਕਰ ਰਹੇ ਨੇ ਤੇ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਗਰ ਸਰਕਾਰ ਸਾਡੀ ਬਾਂਹ ਫੜੇ ਤਾਂ ਅਸੀਂ ਖੁਦ ਝੋਨੇ ਦਾ ਜਿਹੜਾ ਬਦਲਾਅ ਆ ਉਹ ਚਾਹੁੰਦੇ ਆ।